ਤੜਫ ਤੜਫ ਕੇ ਹਸਪਤਾਲ ਵਿੱਚ ਮਰੋ ਜਾਂ ਲੜ ਕੇ ਮਰੋ, ਮਰਜ਼ੀ ਤੁਹਾਡੀ। ਇਹ ਗੱਲ ਕਹਿ ਰਹੇ ਨੇ ਟੀਟੂ ਬਾਣੀਆਂ ਜੀ, ਜੋ ਅਕਸਰ ਜਿਹੜਾ ਹੈ ਕਾਲੇ ਪਾਣੀ ਨੂੰ ਲੈ ਕੇ, ਜਿਹੜਾ ਬੁੱਢਾ ਦਰਿਆ ਹੈ, ਜਿਸ ਨੂੰ ਬੁੱਢਾ ਨਾਲਾ ਕਿਹਾ ਜਾਂਦਾ ਹੈ, ਉਸ ਨੂੰ ਲੈ ਕੇ ਲੜਾਈ ਲੜਦੇ ਰਹੇ ਨੇ ਤੇ ਅੱਜ ਸਾਡੇ ਨਾਲ ਨੇ। ਅੱਜ ਤੁਸੀਂ ਮੋਰਚੇ ਦੇ ਵਿੱਚ ਆਏ ਹੋ, ਕਿੱਦਾਂ ਦੇਖ ਰਹੇ ਹੋ ਬਾਣੀਆ?
ਸਭ ਤੋਂ ਪਹਿਲਾਂ ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਆਹ ਸਾਡੀ ਹੁਣ ਹੋਂਦ ਦੀ ਲੜਾਈ ਆ। ਮੈਂ ਤਾਂ ਕਹਿੰਦਾ ਵੀ ਜ਼ਿਆਦਾ ਆਪਾਂ ਨੂੰ ਬਿਮਾਰੀਆਂ ਨਾਲ ਮਰਨਾ ਪੈਣਾ ਵਾ ਹਸਪਤਾਲਾਂ ਵਿੱਚ, ਤੇ ਜਾਂ ਫਿਰ ਸਾਨੂੰ ਲੜ ਕੇ ਮਰਨਾ ਪੈਣਾ ਵਾ। ਤੁਸੀਂ ਬਠਿੰਡੇ ਦੀ ਰਿਪੋਰਟ ਦੇਖ ਲਓ, 5 ਸਾਲ ਦੇ ਬੱਚੇ ਨੂੰ ਕੈਂਸਰ ਦੀ ਬਿਮਾਰੀ ਹੋਣ ਲੱਗ ਗਈ ਆ, ਪਰ ਸਾਡੀ ਸਰਕਾਰਾਂ ਸੁੱਤੀਆਂ ਪਈਆਂ ਨੇ। ਬੁੱਢੇ ਨਾਲੇ ਤੇ ਸਿਆਸਤ ਹੁੰਦੀ ਆਈ ਆ, ਬੋਰਡ ਸਾਰੇ ਲੱਗੇ ਹੋਏ ਆ, ਸਾਰੇ ਲੱਗੇ ਹੋਏ ਆ। 650 ਕਰੋੜ ਅਸਲ ਵਿੱਚ ਬੁੱਢਾ ਨਾਲਾ ਕੁਬੇਰ ਦਾ ਖਜ਼ਾਨਾ ਬਣਿਆ ਹੋਇਆ ਵਾ ਲੀਡਰਾਂ ਵਾਸਤੇ, ਤੇ ਲੋਕਾਂ ਵਾਸਤੇ ਯਾਨੀ ਕੈਂਸਰ ਦੀ ਬਿਮਾਰੀ ਬਣਿਆ ਹੋਇਆ ਵਾ। ਅਸੀਂ ਤਾਂ ਲੋਕਾਂ ਨੂੰ ਫਿਰ ਬੇਨਤੀ ਕਰਨਾ ਚਾਹੁੰਦੇ ਆ ਵੀ ਜਾਗੋ। ਅੱਜ ਤੁਸੀਂ ਪੱਤਰਕਾਰ ਵੀਰ ਕਹਿੰਦੇ ਹੁੰਦੇ ਸੀਗੇ ਵੀ ਚਿੜੀਆਂ ਲੜਾਈ ਲੜਦੀਆਂ ਨੇ, ਚਿੜੀਆਂ ਲੜਾਈ, ਅੱਜ ਚਿੜੀਆਂ ਨੇ ਕਾਫਲੇ ਇਕੱਠੇ ਕਰਤੇ ਆ, ਵੱਡੇ ਵੱਡੇ ਸ਼ੇਰਾਂ ਦੇ ਕਾਫਲੇ ਇਕੱਠੇ ਹੋ ਗਏ ਕਰਾ। ਤੇ ਹੁਣ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਹੁਣ ਬੈਠੇ ਹੋਣਾ, ਹੁਣ ਬਾਈ ਚੁੱਪ ਰਹੇ ਤੋਂ ਸਰਨਾ ਨਹੀਂ ਆ।
ਪਹਿਲਾਂ ਤੁਸੀਂ ਦੇਖਿਆ ਸੀ ਇਕੱਲੇ ਲੜਾਈ ਲੜਦੇ ਸੀ, ਡੀਸੀ ਦਫ਼ਤਰ ਕਦੀ ਬੁੱਢੇ ਨਾਲੇ ਦਾ ਪਾਣੀ ਲੈ ਕੇ ਜਾਂਦੇ ਸੀ, ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਜਿਹੜੇ ਲੀਡਰ ਨੇ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਕੰਨ ਤੇ ਜੂੰ ਨਹੀਂ ਰਹੀ।
ਦੇਖੋ ਆ ਗਏ ਜੀ ਹੁਣ, ਚਲੋ ਦੇਰ ਆਏ ਆ ਸਵੇਰ ਆਏ ਆ, ਪਰ ਹੁਣ ਵੀ ਕੁਛ ਵਿਗੜਿਆ ਨਹੀਂ ਆ। ਜੇ ਹੁਣ ਵੀ ਆਪਾਂ ਬੁੱਢਾ ਨਾਲਾ ਸਾਫ਼ ਕਰਾਉਣ ਵਿੱਚ ਕਾਮਯਾਬ ਹੋ ਗਏ ਤਾਂ ਆਪਾਂ ਫਾਇਦੇ ਵਿੱਚ ਆ। ਯਾਨੀ ਇਹਦੇ ਸਿਆਸਤ ਕਰਦੇ ਆ ਸਾਡੇ ਗੋਗੀ ਜੀ।
ਜੀ, ਇਹ ਤਾਂ ਤੁਸੀਂ ਬੋਰਡ ਵੀ ਲਗਾਇਆ ਕਿ ਵਿਧਾਇਕ ਗੋਗੀ ਨੀਂਹ ਪੱਥਰ ਤੋੜਨ ਦੀ ਬਜਾਏ ਐਮਐਲਏ ਤੋਂ ਅਸਤੀਫਾ ਦੇ।
ਦੇਖੋ ਜੀ, ਬੋਰਡ ਲਾਉਣ ਵਿੱਚ ਵੀ ਕਾਹਲੀ ਸੀਗੀ, ਕਰੋੜਾਂ ਰੁਪਏ ਖਰਚੇ ਗਏ, ਹੁਣ ਉਤਾਰਨ ਵਿੱਚ ਵੀ ਕਾਹਲੀ ਆ।
ਕਾਹਲੀ ਕਿੱਥੇ, 3 ਸਾਲ ਵੀ
ਉਹ ਉਹਨਾਂ ਨੇ ਹੱਥ ਖੜੇ ਕਰਤਾ ਵੀ ਸਾਡੇ ਪੱਲੇ ਕੱਖ ਨਹੀਂ ਆ। ਲੋਕਾਂ ਨੂੰ ਦੱਸਤਾ ਇਹਨਾਂ ਨੇ ਕਿਹਾ, ਮੈਂ ਕਹਿੰਦਾ ਐਮਐਲਏ ਤੋਂ ਅਸਤੀਫਾ ਦੇ ਕਰਾ, ਮਨਜ਼ੂਰ ਮੈਂ ਕਰਵਾ ਦੂੰਗਾ। ਮੈਂ ਕਿਹਾ ਰੋਸ ਵਿੱਚ ਦੇ, ਅਸੀਂ ਤੇਰੇ ਨਾਲ ਆ, ਲੇਕਿਨ ਇਦਾਂ ਐ ਤੋੜਨ ਨਾਲ ਨਹੀਂ ਆ ਕੋਈ ਗੱਲ ਬਣਨੀ ਆ।
ਸਰਕਾਰ ਦਾ ਨੁਮਾਇੰਦੇ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਅਫਸਰਸ਼ਾਹੀ ਭਾਰੀ ਹੈ, ਉਹ ਸਾਡੀ ਗੱਲ ਨਹੀਂ ਸੁਣਦੀ।
ਗੱਲ ਸਾਰੀ ਸੁਣਦੀ ਆ ਜੀ ਇਹਨਾਂ ਦੀ, ਸਾਰੇ ਕੰਮ ਇਹਨਾਂ ਦੇ ਹੁੰਦੇ ਆ, ਕਬਜ਼ੇ ਵੀ ਇਹਨਾਂ ਨੇ ਥਾਣੇ ਦੇ ਕੀਤੇ ਹੋਏ ਆ। ਬਸ ਇਹ ਆ ਵੀ ਇਹਨਾਂ ਨੂੰ ਸਾਫ਼ ਨਹੀਂ ਕਰਾਉਣਾ। ਆਹ ਸੋਨੇ ਦੀ ਖਾਨ ਆ, ਸੋਨੇ ਦੀ ਖਾਨ ਕਿਹੜਾ ਬੰਦ ਕਰਾਊਗਾ? ਕੋਈ ਬੰਦ ਨਹੀਂ ਕਰਾਉਂਦਾ।
650 ਕਰੋੜ ਰੁਪਏ ਦੀ ਗੱਲ ਆਈ।
ਉਹ ਵੀ ਪਤਾ ਨਹੀਂ ਕਿੱਥੇ ਗਿਆ। ਉਹ ਸਾਡਾ ਰਵਨੀਤ ਬਿੱਟੂ ਹੁਣ ਵੱਡਾ ਲੀਡਰ ਬਣ ਗਿਆ ਹੋਰ ਵੀ ਕਰਾ। ਮੈਂ ਗਲੀਚ ਦਾ ਲਾਇਆ ਸੀਗਾ ਵੀ ਇੱਧਰ ਨੂੰ ਭੱਜੇ।
ਤੁਹਾਡੇ ਤੇ ਭਰਾ ਛੋਟਾ।
ਆਹੋ, ਵੱਡਾ ਭਰਾ ਵਾ ਉਹ ਇੱਧਰ ਨੂੰ ਭੱਜ ਗਿਆ, ਦਿੱਲੀ ਬੰਨੀ ਹੋ ਲਿਆ। ਤੇ ਕੋਈ ਗੱਲ ਨਹੀਂ ਆ, ਉਹ ਵੀ ਜਿੱਦਣ ਮਿਲਿਆ ਸਾਡਾ ਭਰਾ ਤੇ ਉਹਨੂੰ ਵੀ ਅਸੀਂ ਸਵਾਲ ਪੁੱਛਾਂਗੇ ਫਿਰ।
ਅੱਜ ਕਾਲੇ ਪਾਣੀ ਦਾ ਜਿਹੜਾ ਮੋਰਚਾ ਲੱਗਿਆ ਹੈ, ਇਕੱਠ ਕਾਫੀ ਨਜ਼ਰ ਆ ਰਿਹਾ, ਕਿਸਾਨ ਵੀਰ ਵੀ ਜਿਹੜਾ ਵੱਧ ਚੜ੍ਹ ਕੇ ਇੱਥੇ ਪਹੁੰਚੇ ਨੇ। ਕੀ ਲੱਗ ਰਿਹਾ ਕਿ ਇਸ ਮੋਰਚੇ ਤੋਂ ਬਾਅਦ ਸਰਕਾਰ ਜਿਹੜੀ ਜਾਗੇਗੀ ਥੋੜਾ ਬਹੁਤ?
ਦੇਖੋ ਜੀ, ਸਰਕਾਰ ਤਾਂ ਜਾਗੇ ਚਾਹੇ ਨਾ ਜਾਗੇ, ਪਹਿਲਾਂ ਆਹ ਜਿਹੜੇ ਆਏ ਇੱਥੇ ਭਾਸ਼ਣ ਦੇ ਰਹੇ ਆ, ਆਹੀ ਜਾਗਦੇ ਰਹਿਣ। ਬਹੁਤ ਆ ਸਾਡੇ। ਸਾਡੇ ਇਕੱਲਾ ਕੰਮ ਇੰਟਰਵਿਊ ਦੇ ਕੇ ਘਰੇ ਚਲੇ ਜਾਣਾ ਨਹੀਂ ਆ। ਬਸ ਇੰਟਰਵਿਊ ਦੇ ਕੇ ਬਾਅਦ 'ਚ ਪੁੱਛਿਆ ਨਹੀਂ ਕਰਾ। ਸਾਡਾ ਕੰਮ ਹੈਗਾ ਵਾ ਲੜਨਾ, ਸਾਡਾ ਕੰਮ ਕਰਾ।
ਤੁਸੀਂ ਤਾਂ ਮਰਨ ਨੂੰ ਵੀ ਤਿਆਰ ਕਰ।
ਨਹੀਂ ਨਹੀਂ, ਮਰਾਂਗੇ ਜੀ, ਕੋਈ ਗੱਲ ਨਹੀਂ। ਮੈਂ ਹਸਪਤਾਲ 'ਚ ਨਹੀਂ ਮਰਨਾ ਬਾਈ, ਮੈਂ ਇੱਦਾਂ ਹੀ ਮਰੂੰ ਮੈਂ ਕਰਾ।
ਸੰਘਰਸ਼ ਕਰਕੇ।
ਹਾਂ, ਇੱਦਾਂ ਹੀ ਮਰਾਂਗੇ ਜੀ, ਮੈਂ ਹਸਪਤਾਲ 'ਚ ਨਹੀਂ ਮਰਨਾ। ਅੱਜ ਇਹਨਾਂ ਨੂੰ ਵੀ ਜਗਾਊਂਗਾ।
ਚਲੋ, ਵਾਹਿਗੁਰੂ ਤੁਹਾਨੂੰ ਵੱਡੀਆਂ ਲੰਬੀਆਂ ਉਮਰਾਂ ਦੇਣ।
ਵਾਹਿਗੁਰੂ ਜੀ ਮੇਰੇ ਪੰਜਾਬ ਨੂੰ ਲੰਮੀ ਉਮਰ ਦੇਵੇ, ਕਿਉਂਕਿ ਪੰਜਾਬ ਦੇ ਵਿੱਚ ਮੇਰੇ ਜਿਹੜੇ ਹੈਗੇ ਆ ਉੱਥੇ ਭੈਣ ਭਰਾ ਵੀ ਹੈਗੇ ਆ, ਤੇ ਯਾਨੀ ਕਹਿਣ ਦਾ ਭਾਵ ਪੰਜਾਬ ਦੇ ਵਿੱਚ ਮੈਂ ਪੰਜਾਬ ਦਾ ਪਾਣੀ ਪੀਤਾ ਵਾ ਕਰਾਂ, ਪੰਜਾਬ ਦੇ ਕਿਸਾਨਾਂ ਦੇ ਖੱਤਿਆਂ ਚੋਂ ਮੈਂ ਛੱਲੀਆਂ ਖਾਧੀਆਂ ਨੇ, ਗੰਨੇ ਪੱਟ ਕੇ ਖਾਧੇ ਆ। ਅਸੀਂ ਤਾਂ ਪੰਜਾਬ ਦੀ ਸੁੱਖ ਮੰਨਣ ਵਾਲੇ ਲੋਕ ਆ ਤੇ ਸਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਆ।
ਕਿੱਦਾਂ ਦੇਖ ਰਹੇ ਹੋ ਇਸ ਮੋਰਚੇ ਦੇ ਬਾਅਦ ਅਗਰ ਸਰਕਾਰ ਨਹੀਂ ਜਾਗਦੀ ਤੇ ਕੀ ਕੀ ਕਰਨਾ ਚਾਹੀਦਾ, ਕੀ ਹੋਣਾ ਚਾਹੀਦਾ?
ਦੇਖੋ, ਇਹਨਾਂ ਨੇ ਆਖਿਆ ਵਾ ਮਿੱਟੀ ਨਾਲ ਬੰਦ ਕਰਾਂਗੇ, ਹੱਲ ਹੀ ਆਹ ਵਾ, ਸਾਡੇ ਕੋਲ ਕੋਈ ਹੱਲ ਹੀ ਨਹੀਂ ਛੱਡਿਆ। ਮਿੱਟੀ ਨਾਲ ਬੰਦ ਕਰਾਂਗੇ ਜੀ ਇਹਨੇ ਸਭ ਤੋਂ।
ਬੰਨ ਲਾਓਗੇ?
ਹਾਂ, ਲੱਖੇ ਸਿਧਾਣੇ ਨੂੰ ਬੇਨਤੀ ਆ, ਵੀਰ ਨੂੰ ਵੀ ਬੇਨਤੀ ਆ, ਆਹ ਸਾਰੇ ਵੀਰਾਂ ਨੂੰ ਬੇਨਤੀ ਆ, ਹੁਣ ਭੱਜਿਓ ਨਾ ਕਰਾ। ਟੀਟੂ ਬਾਣੀਆ ਵੀ ਨਾਲ ਆ, ਪਰਚਾ ਜਿਹੜਾ ਤੁਸੀਂ ਕਟਾਓਗੇ ਉਹ ਮੈਂ ਵੀ ਧਾਰਾ ਨਾਲ ਲਵਾਉਂਗਾ ਵੀ ਮੇਰਾ ਵੀ ਨਾਂ ਪਾਓ ਪਰਚੇ ਵਿੱਚ। ਇਹ ਹੁਣ ਭੱਜਿਓ ਨਾ ਬਾਈ ਜੀ ਕਿਤੇ ਹੁਣ। ਤੇ ਜੇ ਆ ਭੱਜੇ ਤੇ ਇਹਨਾਂ ਦੇ ਵੀ ਮੈਂ ਜਗਾਊਂ ਇਹਨਾਂ ਨੂੰ, ਡੀਸੀ ਦਫ਼ਤਰ ਆ ਕੇ ਤੇਰੇ ਕੋਲੇ ਆ, ਕਿਉਂਕਿ ਆਪਾਂ ਇਕੱਲਾ ਇੰਟਰਵਿਊ ਦੇਣਾ ਕੰਮ ਆਪਣਾ ਨਹੀਂ, ਆਪਣਾ ਕੰਮ ਹੈਗਾ ਵਾ ਉਸ ਮੁੱਦੇ ਨੂੰ ਜੜ੍ਹੋਂ ਪੁੱਟਣਾ।
ਲੱਗਦਾ ਕੋਈ ਹੱਲ ਹੋਏਗਾ, ਲੱਗ ਰਿਹਾ?
ਪੱਕਾ ਪੱਕਾ ਵੀਰੇ, ਪੱਕਾ ਪੱਕਾ। ਦੇਖੋ, ਲੜਾਈਆਂ ਜਿਹੜੀਆਂ ਲੜੀਆਂ ਨੇ, ਕਿਹੜਾ ਹੱਲ ਨਹੀਂ ਹੋਇਆ?
ਅੱਜ ਖੁਸ਼ ਨਜ਼ਰ ਆ ਰਹੇ ਹੋ, ਕਿਉਂਕਿ ਪਹਿਲੇ ਇਕੱਲੇ ਤੁਸੀਂ ਅਸੀਂ ਦੇਖਦੇ ਸੀ ਸੰਘਰਸ਼ ਕਰ ਰਹੇ ਸੀ, ਅੱਜ ਵੱਡੀ ਗਿਣਤੀ ਵਿੱਚ ਲੋਕ ਜਿਹੜੇ
ਵਾਸਤੇ ਪਾਪੜ ਬਹੁਤ ਵੇਲੇ ਆ ਮੈਂ। ਪਾਪੜ ਤੁਹਾਨੂੰ ਪਤਾ ਵੀ ਮੈਂ ਮਹੰਤ ਨਚਾਏ, ਸੈਂਪਲ ਲੈ ਕੇ ਮੈਂ ਬੁੱਢੇ ਨਾਲੇ ਦੇ ਨਾਲ ਹੀ ਪਾਣੀ ਨਹਾਇਆ ਵੀ ਆ, ਮੈਂ ਸਾਰੇ ਕੰਮ ਕੀਤੇ ਆ। ਅੱਜ ਪਾਪੜ ਮੇਰੇ ਹੈਗੇ ਆ, ਉਹ ਗਰਮ ਹੋ ਰਹੇ ਆ, ਤਲੇ ਜਾ ਰਹੇ ਵਧੀਆ, ਮੇਰਾ ਮਨ ਪੂਰਾ ਖੁਸ਼ ਆ ਮੇਰਾ।
ਬਿਲਕੁਲ, ਕਿਤੇ ਨਾ ਕਿਤੇ ਜਿਹੜੇ ਟੀਟੂ ਬਾਣੀਆਂ ਨੇ ਉਹ ਵੀ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਵੱਡਾ ਇਕੱਠ ਜਿਹੜਾ ਇੱਥੇ ਨਜ਼ਰ ਆ ਰਿਹਾ, ਲੋਕ ਜਿਹੜੇ ਜਾਗਰੂਕ ਹੋਏ ਨੇ। ਹੋਰ ਵੀ ਜਿਹੜੇ ਲੋਕ ਜਿਹੜੇ ਇੱਥੇ ਪਰਿਆਵਰਨ ਪ੍ਰੇਮੀ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹ ਇਸ ਬਾਰੇ ਕੀ ਕਹਿੰਦੇ ਨੇ।